ਸਾਡੀ ਆਰਮੀ ਦੇ ਘਰ ਜਾ ਕੇ ਮਾਰਨ ਵਾਲੀ ਏ। ਇਹਨਾਂ ਨੇ ਸਾਡੇ ਨਾਲ ਬਹੁਤ ਨਜਾਇਜ਼ ਕੀਤਾ, ਸਾਡੇ ਮਹਿਮਾਨ ਆਣ ਕੇ ਇਹਨਾਂ ਨੇ ਮਾਰ ਦਿੱਤੇ ਨੇ। ਇਹ ਜੋ ਕੀਤਾ ਮੋਦੀ ਸਾਹਿਬ ਜੀ, ਤੁਸੀਂ ਬਹੁਤ ਵਧੀਆ ਕੀਤਾ ਹੈ। ਅਸੀਂ ਜਾਣਾ ਇੰਗਲੈਂਡ ਜਾਣਾ ਸੀਗਾ, ਲੰਡਨ, ਮੇਰੇ ਦਮਾਦ ਨੇ, ਮੇਰੀ ਲੜਕੀ ਨੇ, ਤੇ ਇਹਨਾਂ ਦੀ ਅੱਜ ਮੈਂ ਕਿ ਕਹਿੰਦੇ ਕੈਂਸਲ ਕਰ ਦਿੱਤਾ ਗਿਆ। 3 ਦਿਨ ਦਾ ਟਾਈਮ ਦਿੱਤਾ ਇਹਨਾਂ ਨੇ ਸਾਨੂੰ।
ਸਿਕਿਉਰਿਟੀ ਦੇ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Airport ਸਾਰਾ ਖਾਲੀ ਕਰਵਾ ਦਿੱਤਾ ਗਿਆ ਹੈਗਾ। ਤਾਂ ਜਿਹੜੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਡਿਲੇ ਕਰਤਾ, ਰੱਦ ਕਰ ਦਿੱਤਾ ਗਿਆ। ਕਰਤਾਰਪੁਰ ਕੋਰੀਡੋਰ ਸੀ ਜਿਹੜਾ, ਉਸ ਨੂੰ ਵੀ ਜਿਹੜਾ ਬੰਦ ਕਰ ਦਿੱਤਾ ਗਿਆ ਅਗਲੇ ਹੁਕਮਾਂ ਤੱਕ। ਸਿਕਿਉਰਿਟੀ ਕੀ ਕਹਿ ਰਹੀ ਹੈ?
ਸਿਕਿਉਰਿਟੀ ਕਹਿੰਦੇ ਵਾਪਸ ਜਾਓ, ਉਡਾਨ ਬੰਦ ਹੈ ਫਲਾਈਟ।
ਭਾਰਤ ਦੇ ਵੱਲੋਂ ਦੇਰ ਰਾਤ ਨੂੰ ਪਾਕਿਸਤਾਨ ਦੇ ਵਿੱਚ ਹਮਲਾ ਕੀਤਾ ਗਿਆ ਔਰ 9 ਥਾਵਾਂ ਦੇ ਉੱਪਰ ਇਹ ਸਟ੍ਰਾਈਕ ਜਿਹੜੀ ਹੈ ਕੀਤੀ ਹੋਈ ਹੈ। ਤੇ ਹੁਣ ਅੰਮ੍ਰਿਤਸਰ ਸ਼ਹਿਰ ਦੀ ਜੇ ਗੱਲ ਕਰੀਏ ਖਾਸ ਤੌਰ ਤੇ, ਕਿਉਂਕਿ ਪੰਜਾਬ ਨੂੰ ਹਾਈ ਅਲਰਟ ਤੇ ਰੱਖਿਆ ਹੋਇਆ ਔਰ ਸਭ ਤੋਂ ਵੱਡਾ ਬਾਰਡਰ ਜਿਹੜਾ ਬਾਘਾ ਬਾਰਡਰ ਜਿਸ ਦੀ ਅਸੀਂ ਗੱਲ ਕਰਦੇ ਹਾਂ, ਉਹ ਭਾਰਤ ਪਾਕਿਸਤਾਨ ਵਾਲਾ ਬਾਰਡਰ ਜਿਹੜਾ ਹੈਗਾ ਅੰਮ੍ਰਿਤਸਰ ਤੋਂ ਅਟਾਰੀ ਵੱਲ ਤੋਂ ਜਿਹੜਾ ਜਾਂਦਾ, ਤੇ ਅੰਮ੍ਰਿਤਸਰ ਸ਼ਹਿਰ ਤੋਂ ਜਿੱਥੇ ਇਹ ਏਅਰ ਸਟ੍ਰਾਈਕ ਹੋਈ ਹੈ, ਜਿਹੜਾ ਇੱਕ ਮੁਰੀਦਪੁਰ ਨਾਂ ਦਾ ਤੁਹਾਨੂੰ ਯਾਦ ਹੋਊਗਾ ਜਗ੍ਹਾ ਜਿੱਥੇ ਏਅਰ ਸਟ੍ਰਾਈਕ ਕੀਤੀ ਗਈ ਹੈ, ਉਹ 60 ਕਿਲੋਮੀਟਰ ਦੀ ਦੂਰੀ ਤੇ ਹੈ। ਲਹਿੰਦੇ ਪੰਜਾਬ ਦੇ ਵਿੱਚ 60 ਕਿਲੋਮੀਟਰ ਆ। ਅਟਾਰੀ ਤੋਂ ਜੇ ਗੱਲ ਕਰੀਏ ਤਾਂ ਉੱਥੋਂ 50-55 ਕਿਲੋਮੀਟਰ ਆ। ਔਰ ਹੁਣ ਜਿਹੜਾ ਸਿਕਿਉਰਿਟੀ ਦੇ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Airport ਸਾਰਾ ਖਾਲੀ ਕਰਵਾ ਦਿੱਤਾ ਗਿਆ ਹੈਗਾ। ਤਾਂ ਇਹ ਤਸਵੀਰਾਂ ਨੇ ਰੋਡ ਦੀਆਂ, ਜਿਹੜੀਆਂ Airport ਰੋਡ ਨੂੰ ਜਾਂਦੀ ਹੈ ਤਸਵੀਰ। ਤਾਂ ਇੱਥੇ ਜਿਹੜਾ ਹੈਗਾ ਸਾਰਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੈ, ਕਿਉਂਕਿ ਯਾਤਰੀ ਬਹੁਤ ਸਾਰੇ ਆ ਰਹੇ ਆ, ਫਲਾਈਟਾਂ ਸੀਗੀਆਂ ਲੋਕਾਂ ਦੀਆਂ, ਉਹ ਫਲਾਈਟਾਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਜਿਹੜੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਡਿਲੇ ਕਰਤਾ, ਰੱਦ ਕਰ ਦਿੱਤਾ ਗਿਆ ਜਦੋਂ ਤੱਕ ਸਰਕਾਰ ਅਗਲੇ ਹੁਕਮ ਨਹੀਂ ਜਾਰੀ ਕਰਦੀ। ਔਰ ਇਸ ਦੇ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਹੈ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ, ਕਰਤਾਰਪੁਰ ਕੋਰੀਡੋਰ ਸੀ ਜਿਹੜਾ, ਉਸ ਨੂੰ ਵੀ ਜਿਹੜਾ ਬੰਦ ਕਰ ਦਿੱਤਾ ਗਿਆ ਅਗਲੇ ਹੁਕਮਾਂ ਤੱਕ। ਹੁਣ ਕਦੋਂ ਹਾਲਾਤ ਸੁਧਰਦੇ ਆ ਉਸ ਸਮੇਂ ਹੀ ਹੋ ਸਕਦਾ ਕਿ ਕਰਤਾਰਪੁਰ ਦਾ ਲਾਂਘਾ ਖੁੱਲੇ, ਪਰ ਉਸ ਤੋਂ ਪਹਿਲਾਂ ਕਰਤਾਰਪੁਰ ਦਾ ਲਾਂਘਾ ਨਹੀਂ ਖੁੱਲੇਗਾ, ਉਸ ਨੂੰ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਲੋਕ ਵਾਪਸ ਮੁੜ ਰਹੇ ਨੇ। ਤਾਂ ਇਹ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। Amritsar Airport ਸਾਰਾ ਜਿਹੜਾ ਹੈਗਾ ਉਹ ਖਾਲੀ ਕਰਵਾ ਕੇ ਫਲਾਈਟਾਂ ਜਿਹੜੀਆਂ ਨੇ ਉਸ ਨੂੰ ਰੱਦ ਕਰ ਦਿੱਤਾ ਗਿਆ। ਲੋਕ ਦੂਰੋਂ ਦੂਰੋਂ ਆਏ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇੱਕ ਪਰਿਵਾਰ ਆਇਆ ਹੋਇਆ, ਉਹਨਾਂ ਨਾਲ ਗੱਲਬਾਤ ਵੀ ਲੋਕਾਂ ਦੇ ਨਾਲ ਕਰਾਵਾਂਗੇ ਤੁਹਾਡੇ ਨਾਲ। ਇਹ ਪਰਿਵਾਰ ਜਿਹੜਾ ਹੈ, ਦੇਖ ਸਕਦੇ ਹੋ ਬੈਗ ਪਏ ਨੇ, ਸਾਰਾ ਸਮਾਨ ਪਿਆ ਹੈਗਾ, ਪਰਿਵਾਰ ਕਿਤੇ ਜਾ ਰਿਹਾ ਹੋਣਾ ਹੈਗਾ, ਪਰ ਇਹਨਾਂ ਦੀਆਂ ਸਾਰੀਆਂ ਫਲਾਈਟਾਂ ਜਿਹੜੀਆਂ ਸੀ, ਕਿਉਂਕਿ ਫਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਜੋ ਪਿਛਲੇ ਦੇਰ ਰਾਤ ਜਿਹੜਾ ਇਹ ਹਮਲਾ ਹੋਇਆ। ਤਾਂ ਬਾਈ ਹੁਣੀਆਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਕਿੱਥੋਂ ਆਏ ਹੋ ਬਾਈ ਜੀ ਤੁਸੀਂ?
ਅਸੀਂ ਜੀ ਜਲੰਧਰ ਤੋਂ ਆਏ ਹਾਂ ਜੀ।
ਕਿੱਥੇ ਜਾਣਾ ਸੀ?
ਅਸੀਂ ਜਾਣਾ ਇੰਗਲੈਂਡ ਜਾਣਾ ਸੀਗਾ, ਲੰਡਨ, ਮੇਰੇ ਦਮਾਦ ਨੇ, ਮੇਰੀ ਲੜਕੀ ਨੇ, ਤੇ ਇਹਨਾਂ ਦੀ ਅੱਜ ਮੈਂ ਕਿ ਕਹਿੰਦੇ ਕੈਂਸਲ ਕਰ ਦਿੱਤਾ ਗਿਆ। 3 ਦਿਨ ਦਾ ਟਾਈਮ ਦਿੱਤਾ ਇਹਨਾਂ ਨੇ ਸਾਨੂੰ। ਦੇਖੋ ਅੱਗੋਂ ਕੀ ਹੁਕਮ ਕਰਦੇ ਨੇ। ਫਿਰ ਉਦੋਂ ਅਸੀਂ ਭੈਣਾਂ ਭਰਾਵਾਂ ਨੂੰ ਕਹਿੰਦੇ ਆ ਵੀ ਤੁਸੀਂ ਨਾ ਚੱਕਰ ਲਾਵੋ, ਤੁਹਾਨੂੰ ਮੋਬਾਈਲ ਤੇ ਉਹ ਆਨਲਾਈਨ ਕਰੀ ਜਾਂਦੇ ਪਏ ਨੇ। ਹੁਣ ਇਹਨਾਂ ਦੇ ਵਿਚਾਰਿਆਂ ਦੇ ਵੱਸ ਨਹੀਂ ਹੈਗੀ, ਰਾਤ ਦੀ ਅਟੈਕ ਹੋਈ ਹੋਈ ਏ, ਤੇ ਇਸ ਵਾਸਤੇ ਅਸੀਂ ਵਾਪਸ ਜਾ ਰਹੇ ਹਾਂ ਜੀ। ਸਾਰਾ ਪਰਿਵਾਰ ਚੜਾਣ ਆਏ ਸੀਗੇ, ਮਨ ਵੀ ਸ਼ੌਕ ਹੋਇਆ ਤੇ ਭੈਣ ਭਰਾਵੋ, ਤੁਸੀਂ ਥੋੜਾ ਸੰਕੋਚ ਕਰੋ, 2-4 ਦਿਨ ਦਾ ਟਾਈਮ ਮਿਲ ਜਾਣਾ ਤੁਹਾਨੂੰ।
ਅੱਛਾ, ਇਹ ਹਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਜਵਾਬ ਦਿੱਤਾ ਗਿਆ? ਕਿਉਂਕਿ ਪਹਿਲਾਂ ਕਸ਼ਮੀਰ ਦੇ ਵਿੱਚ ਜੋ ਹੋਇਆ, ਉੱਥੇ 26 ਲੋਕ ਮਾਰੇ ਗਏ, ਉਹ ਵੀ ਬਹੁਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸੀ। ਜਿਹੜੀ ਇੱਕ ਫੋਟੋ ਤਸਵੀਰ ਤੁਸੀਂ ਦੇਖੀ ਹੋਊਗੀ, ਇੱਕ ਕੁੜੀ ਜਿਹੜੀ ਨੇਹਾ ਨਰਵਾਲ ਜਦੋਂ ਪਈ ਹੁੰਦੀ ਹੈ, ਕੋਲ ਉਹਦਾ ਘਰ ਵਾਲਾ ਜਿਸ ਨੂੰ ਮਾਰ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਾਰਾ ਦੇਸ਼ ਜਿਹੜਾ ਹੈਗਾ ਉਹ ਇਸ ਨੂੰ ਸੈਲੀਬ੍ਰੇਟ ਵੀ ਕਰ ਰਿਹਾ ਹੈਗਾ, ਸਾਰਾ ਦੇਸ਼ ਖੁਸ਼ ਵੀ ਹੈ ਕਿ ਠੀਕ ਹੈ, ਸਾਡੀ ਫੌਜ ਨੇ ਇੱਕ ਜਵਾਬ ਵੀ ਦਿੱਤਾ, ਕਿਉਂਕਿ ਨਹੀਂ ਤਾਂ ਫਿਰ ਕੌਨਫੀਡੈਂਸ ਵੀ ਬਹੁਤ ਲੋ ਹੋ ਜਾਂਦਾ ਹੈਗਾ।
ਹਾਂਜੀ, ਸਾਡੀ ਆਰਮੀ ਤੇ ਮਹਾਰਾਜ ਬਾਬਾ ਨਾਨਕ ਦੀ ਬੜੀ ਕਿਰਪਾ ਹੈਗੀ ਹੈ ਜੀ। ਸਾਡੀ ਆਰਮੀ ਦੇ ਘਰ ਜਾ ਕੇ ਮਾਰਨ ਵਾਲੀ ਏ। ਇਹਨਾਂ ਨੇ ਸਾਡੇ ਨਾਲ ਬਹੁਤ ਨਜਾਇਜ਼ ਕੀਤਾ, ਸਾਡੇ ਮਹਿਮਾਨ ਆਣ ਕੇ ਇਹਨਾਂ ਨੇ ਮਾਰ ਦਿੱਤੇ ਨੇ। ਇਹ ਜੋ ਕੀਤਾ ਮੋਦੀ ਸਾਹਿਬ ਜੀ, ਤੁਸੀਂ ਬਹੁਤ ਵਧੀਆ ਕੀਤਾ। ਇਹਨੂੰ ਇੱਕ ਵਾਰੀ ਸਬਕ ਜ਼ਰੂਰ ਸਿਖਾਉਣਾ ਚਾਹੀਦਾ ਪਾਕਿਸਤਾਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਫਲਾਈਟ ਕਦੋਂ ਸੀ ਤੁਹਾਡੀ?
ਫਲਾਈਟ ਸਾਡੀ ਅੱਜ ਰਾਤ 1 ਵਜੇ ਸੀ ਦੁਪਹਿਰ ਦੀ ਜੀ। ਤੇ ਉਹ
ਤੁਹਾਨੂੰ ਪਤਾ ਕਦੋਂ ਲੱਗਿਆ? ਜਦੋਂ ਘਰੋਂ ਨਿਕਲੇ ਉਦੋਂ ਨਹੀਂ ਪਤਾ ਸੀ?
ਨਹੀਂ ਸੀ, ਸਾਨੂੰ ਪਤਾ ਨਹੀਂ ਸੀਗਾ। ਤੇ ਵੈਸੇ ਇੱਕ ਦੋ ਨੂੰ ਬੱਚੇ ਨੂੰ ਪਤਾ ਸੀਗਾ, ਉਹ ਕਹਿੰਦਾ ਡੈਡੀ ਕੈਂਸਲ ਹੁੰਦੀ ਪਈ ਏ। ਤੇ ਮੈਂ ਕਿਹਾ ਬੇਟਾ, ਅਸੀਂ ਜਿੱਥੋਂ ਤੱਕ ਉੱਥੇ ਨਹੀਂ ਜਾਵਾਂਗੇ Airport ਤੇ, ਤੇ ਸਾਨੂੰ ਐਦਾਂ ਸ਼ੋਰ ਨਹੀਂ ਹੋਣਾ। ਤੇ ਅਸੀਂ ਆਏ ਆ, ਸਾਨੂੰ ਇਹਨਾਂ ਨੇ ਸਾਹਿਬ ਉਹਨਾਂ ਨੇ ਸਾਰਾ ਬਹੁਤ ਸਹਿਯੋਗ ਦਿੱਤਾ ਹੈ। ਇਹ ਕਹਿੰਦੇ 3-4 ਦਿਨ ਦਾ ਟਾਈਮ ਦਿਓ ਤੇ ਉਸ ਤੋਂ ਬਾਅਦ ਫਲਾਈਟਾਂ ਖੁੱਲ ਜਾਣਗੀਆਂ, ਕੋਈ ਨਹੀਂ। ਠੀਕ ਕੀਤਾ ਮੋਦੀ ਸਾਹਿਬ।
ਗੱਲਬਾਤ ਵੀ ਕਰਦੇ ਹਾਂ ਹੋਰ ਵੀ। ਤੁਸੀਂ ਦੇਖ ਸਕਦੇ ਹੋ ਸਾਰਾ ਪਰਿਵਾਰ ਖੜਾ ਹੈਗਾ, ਸਾਰੇ ਬਾਕੀ ਪਿੱਛੇ ਵੀ ਬਾਈ ਜੀ ਹੋਣੀ ਖੜੇ, ਉਹਨਾਂ ਨੂੰ ਵੀ ਪੁੱਛਦੇ ਹਾਂ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਫਗਵਾੜਾ ਸ਼ਹਿਰ।
ਕਿੱਥੇ ਜਾਣਾ ਸੀ ਜੀ?
ਦੁਬਈ ਏਅਰ।
ਅੱਛਾ, ਦੁਬਈ ਜਾਣਾ ਸੀ।
ਹਾਂਜੀ।
ਤੇ ਹੁਣ ਫਲਾਈਟਾਂ ਫਿਰ ਰੱਦ ਨੇ?
ਫਲਾਈਟਾਂ ਜ਼ੀਰੋ ਆ, ਨਹੀਂ ਜਾਣਾ।
ਤੁਹਾਨੂੰ ਪਹਿਲਾਂ ਪਤਾ ਨਹੀਂ ਸੀ, ਮੰਨ ਲਓ ਜਦੋਂ ਨਿਕਲੇ ਹੋ?
ਨਹੀਂ ਜੀ।
ਤੁਸੀਂ ਇੱਥੇ ਆ ਕੇ ਦੇਖਿਆ?
ਇੱਥੇ ਆ ਕੇ।
ਬਾਹਰ ਆ ਜਾਓ ਸੀ ਮੈਂ ਕਹੂੰਗਾ। ਕਿਉਂਕਿ ਲੋਕ ਬਹੁਤ ਸਾਰੇ ਤੁਹਾਡੇ ਵਰਗੇ ਹੋਣਗੇ ਜਿਹੜੇ ਆਉਂਦੇ ਨੇ ਹਨਾ, ਉਹ ਐਵੇਂ ਤੰਗ ਨਾ ਹੋਣ, ਟਿੱਟ ਨਾ ਹੋਣ। ਦੇਖੋ ਸਾਰਾ ਬੈਗ, ਸਾਰਾ ਕੁਝ ਜਿਹੜਾ ਇੱਥੇ ਵਿੱਚ ਪਿਆ ਹੈਗਾ ਲੋਕਾਂ ਦਾ। ਤੇ ਤੁਹਾਨੂੰ ਇੱਥੇ ਆ ਕੇ ਪਤਾ ਲੱਗਿਆ ਬਾਈ ਜੀ?
ਹਾਂਜੀ, ਇੱਥੇ ਤੋਂ ਲਾ ਕੇ ਪਤਾ ਲੱਗਾ।
ਸਿਕਿਉਰਿਟੀ ਕੀ ਕਹਿ ਰਹੀ ਹੈ ਹੁਣ ਫਿਰ?
ਸਿਕਿਉਰਿਟੀ ਕਹਿੰਦੇ ਵਾਪਸ ਜਾਓ, ਉਡਾਨ ਬੰਦ ਹੈ ਫਲਾਈਟ ਪੂਰਾ। ਹਾਂਜੀ।
ਅੱਛਾ, ਇਹ ਤੁਸੀਂ ਜਿਹੜਾ ਇੱਕ ਹਮਲਾ ਹੋਇਆ ਹੈਗਾ, ਜਿਹੜਾ ਇਹ ਜਵਾਬ ਦਿੱਤਾ ਗਿਆ ਹੈਗਾ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ, ਜੋ ਕਸ਼ਮੀਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਘਟਨਾ ਹੋਈ, ਉਸ ਨੂੰ ਕਿਵੇਂ ਦੇਖਦੇ ਹੋ?
ਇਹਦੇ ਬਾਰੇ ਸਰਦਾਰ ਜੀ ਹੁਣ ਸਾਨੂੰ ਪਤਾ ਨਹੀਂ ਹੈਗਾ, ਅਸੀਂ ਦੁਬਈ ਰਹਿੰਦੇ ਹਾਂ। ਛੁੱਟੀ ਆਈ ਸੀ 15 ਦਿਨ, ਐਮਰਜੈਂਸੀ ਰਹਿ ਕੇ ਚੱਲੇ ਸੀ ਵਾਪਸ ਬਸ।
ਛੁੱਟੀ ਆਈ ਸੀ 15 ਦਿਨ ਦੀ?
ਹਾਂਜੀ, ਐਮਰਜੈਂਸੀ ਆਈ ਸੀਗੇ।
ਅੱਛਾ, ਐਮਰਜੈਂਸੀ।
ਹਾਂਜੀ, ਹੁਣ ਵਾਪਸੀ ਸੀਗੀ ਸਾਡੀ ਤੇ ਹੁਣ ਸਾਡਾ ਰਿਜ਼ਲਟ ਆ ਨਿਕਲਿਆ ਵੀ ਜਾ ਨਹੀਂ।
ਕੀ ਕਹਿ ਰਹੇ ਨੇ ਕਿ ਕਦੋਂ ਮਤਲਬ ਖੁੱਲ੍ਹ ਸਕਦੀਆਂ ਨੇ ਫਲਾਈਟਾਂ ਜਾਂ ਕਦੋਂ ਕੀ ਸੀ ਨੇ?
ਨਹੀਂ ਸਾਨੂੰ ਦੱਸਿਆ ਵੀ ਕਦੋਂ ਖੁੱਲੇ, ਕਹਿੰਦੇ ਬੰਦ ਹੈ, ਬਸ ਜਾਓ, ਰੈੱਡ ਅਲਰਟ ਹੈ, ਬੰਦ।
ਬਾਈ ਤੁਸੀਂ ਤਾਂ ਸਵੇਰ ਦੇ ਕੰਮ ਤੇ ਲੱਗੇ ਹੋਵੋਗੇ ਆਪਦੇ ਹਨਾ, ਤੁਸੀਂ ਕਿਵੇਂ ਦੇਖਦੇ ਹੋ, ਕਿੰਨੇ ਕੁ ਲੋਕ ਆ ਕੇ ਮੁੜ ਰਹੇ ਨੇ?
ਉਡਾਨ ਨਹੀਂ ਹੋਗੀ।
ਵੀਰੇ, ਕਾਫੀ ਲੋਕ ਆ ਕੇ ਮੁੜ ਰਹੇ ਆ, ਮਤਲਬ ਸਾਰੇ ਗੱਡੀ ਵਾਲੇ ਵਿਚਾਰੇ ਇੰਨੀ ਇੰਨੀ ਦੂਰੋਂ ਆ ਰਹੇ ਆ, ਮਤਲਬ ਉਹਨਾਂ ਦਾ ਫਲਾਈਟ ਕੈਂਸਲ ਹੋਣ ਕਰਕੇ ਵੀਰੇ ਉਹਨਾਂ ਦਾ ਕਾਫੀ ਫੇਰਾ ਪੈ ਰਿਹਾ ਵੀਰੇ ਉਹਨਾਂ ਦਾ। ਹਾਂਜੀ।
ਲੋਕ ਆ ਰਹੇ ਨੇ, ਪਰ ਗੱਲ ਇਹ ਵੀ ਹੈ ਨਾ ਕਿ ਲੋਕਾਂ ਨੂੰ ਵੀ ਹੁਣ ਇਹ ਚੀਜ਼ ਸਮਝਣੀ ਪਊਗੀ ਕਿ ਜੋ ਇੰਨਾ ਕੁਝ ਹੋਇਆ ਪਿਛਲੇ ਦਿਨਾਂ 'ਚ, ਦੇਖੋ 26 ਜਾਣੇ ਉੱਥੇ ਮਾਰਤੇ ਹਨਾ, ਉਹ ਵੀ ਬੇਕਸੂਰ ਘੁੰਮਣ ਹੀ ਗਏ ਸੀ ਟੂਰਿਸਟ ਉੱਥੇ।
ਹਾਂਜੀ, ਉਹੀ ਚੱਕਰ ਹੈ ਵੀਰੇ, ਜਦੋਂ ਮਸਾਂ ਕੰਮ ਚੱਲਣ ਲੱਗਿਆ ਹੁੰਦਾ ਵੀਰੇ, ਉਹਦੇ ਕੋਈ ਨਾ ਕੋਈ ਪੰਗਾ ਪੈ ਜਾਂਦਾ। ਮਤਲਬ ਕੋਈ ਹਰ ਸਾਲ ਹੀ, ਮਤਲਬ ਜਦੋਂ ਕੋਈ ਵੀ ਟੂਰਿਸਟ ਹੁੰਦਾ ਵਿਚਾਰਾ, ਮਤਲਬ ਟੂਰਿਸਟ ਉਹੀ ਖਰਾਬ ਹੋ ਕੇ ਫਿਰ ਚਲੇ ਜਾਂਦਾ ਵੀਰੇ ਬਾਅਦ ਚੋਂ।
ਤੁਸੀਂ ਆਹ ਦੇਖੋ, ਇੱਥੇ ਵੀ ਕੈਬਸ ਜਿਹੜੀਆਂ ਨੇ ਆ ਰਹੀਆਂ ਨੇ ਲਗਾਤਾਰ, ਕੋਈ ਉੱਤਰਾਖੰਡ ਨੰਬਰ ਆ, ਕੋਈ ਕਿਤੋਂ ਹੈ, ਕੋਈ ਕਿਸੇ ਨੇ ਕਿਤੇ ਜਾਣਾ। ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਖਾਸ ਤੌਰ ਤੇ, ਜਿਹੜਾ Amritsar Airport ਹੈਗਾ, Amritsar Airport ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਇੰਗਲੈਂਡ ਔਰ ਦੁਬਈ ਇੱਥੋਂ ਦੀਆਂ ਫਲਾਈਟਾਂ ਬਹੁਤ ਜ਼ਿਆਦਾ ਚੱਲਦੀਆਂ ਨੇ ਇੱਥੋਂ।
ਕਿਉਂਕਿ ਇੱਕ ਤਾਂ ਇੰਟਰਨੈਸ਼ਨਲ ਤਾਂ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਫਲਾਈਟਾਂ ਹੋਰ ਕਿਤੋਂ ਵੀ ਚੱਲਦੀਆਂ, ਪਰ ਇੱਥੇ ਜ਼ਿਆਦਾਤਰ ਇੰਗਲੈਂਡ ਔਰ ਦੁਬਈ ਦੀਆਂ ਚੱਲਦੀਆਂ ਨੇ। ਆਹ ਤਸਵੀਰਾਂ ਦੇਖੋ, ਲੋਕ ਕਿਵੇਂ ਇੱਥੇ ਜਿਹੜੇ ਆ ਵਾਪਸ ਮੁੜ ਰਹੇ ਨੇ। ਤਾਂ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਕੀ ਜਿਹੜਾ ਤੁਸੀਂ ਹੁਣ ਸਵੇਰ ਦੇ ਆਏ ਹੋ। ਆ ਦੇਖੋ ਤੁਸੀਂ, ਇੱਕ ਪਰਿਵਾਰ ਆਇਆ ਹੋਇਆ ਹੈਗਾ ਇੱਥੇ, ਇਹ ਪਰਿਵਾਰ ਨੇ ਫਲਾਈਟ ਹੋਣੀ ਹੈ। ਕਿੱਥੇ ਜਾਣਾ ਸੀ ਬਾਈ ਤੁਸੀਂ?
ਸ਼੍ਰੀਨਗਰ ਜਾਣਾ ਸਰ। ਹਾਂਜੀ।
ਪਹਿਲਾਂ ਤੁਹਾਨੂੰ ਪਤਾ ਨਹੀਂ ਜਦੋਂ ਤੁਸੀਂ ਆਏ ਹੋ ਫਿਰ?
ਨਹੀਂ ਪਤਾ ਸੀ ਵੈਸੇ, ਮਤਲਬ ਵੇਖਣੀ ਆਏ ਤੇ ਬੰਦ ਵਾ ਤੇ ਸ਼੍ਰੀਨਗਰ ਡਿਊਟੀ ਨਾ ਮੇਰੀ ਉੱਥੇ ਫੌਜੀ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਆਪੋ ਆਪਣੇ ਕੰਮਾਂ ਕਾਰਾਂ ਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਤੇ ਦਵਿੰਦਰ, ਮੈਂ ਕਹੂੰਗਾ ਕਿ ਪਿੱਛੇ ਵੀ ਜਿਹੜੀ ਗੱਡੀ ਆਈ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰੀਏ ਕਿ ਕਿੱਥੋਂ ਆਏ ਨੇ। 2 ਮਿੰਟ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਭਾਈ ਜਲੰਧਰ ਤੋਂ ਜੀ।
ਕਿੱਥੇ ਜਾਣਾ ਸੀ ਬਾਈ?
ਇਹਨਾਂ ਨੇ ਯੂਕੇ ਜਾਣਾ ਸੀ ਦਾਦੀ ਨੇ।
ਅੱਛਾ, ਤੇ ਤੁਹਾਨੂੰ ਮੰਨ ਲਓ ਪਹਿਲਾਂ ਪਤਾ ਨਹੀਂ ਸੀ ਜਾਂ ਕਿਵੇਂ?
ਨਹੀਂ ਭਾਜੀ, ਅਚਾਨਕ ਹੋਇਆ ਯਾਰ।
ਨਹੀਂ, ਆਉਂਦੇ ਆਉਂਦੇ ਤੁਸੀਂ ਮੰਨ ਲਓ ਸੁਣਦੇ ਹੋਵੋਗੇ ਖਬਰਾਂ ਵਗੈਰਾ ਜਾਂ?
ਖਬਰਾਂ ਸੁਣੀਆਂ ਸੀ, ਪਰ ਉਹ ਕਹਿੰਦੇ ਸੀ ਇੱਥੋਂ ਚੱਲਦੀ ਹੈ ਫਲਾਈਟ।
ਅੱਛਾ ਬਾਈ, ਕਿ ਇੱਕ ਆਖਰੀ ਇੱਕ, ਕਿਉਂਕਿ ਲੋਕ ਨਾ ਬਹੁਤ ਸਾਰੇ ਦੇਖ ਰਹੇ ਨੇ ਹਨਾ, ਬਹੁਤ ਸਾਰੇ ਲੋਕ ਤੁਹਾਡੇ ਵਾਂਗੂ ਆ ਮੁੜ ਰਹੇ ਨੇ, ਜਿਹੜੇ ਇਹ ਚੱਲੇ ਹੋਏ ਨੇ ਉਹਨਾਂ ਨੂੰ ਵੀ ਚਲੋ ਠੀਕ ਹੈ ਕਿ ਉਹ ਵਾਪਸ ਚਲੇ ਜਾਣਗੇ ਜੇ ਉਹਨਾਂ ਨੂੰ ਪਤਾ ਲੱਗ ਜਾਊਗਾ। ਤਾਂ ਤੁਸੀਂ ਇੱਕ ਤਾਂ ਪਿਛਲੇ ਦਿਨਾਂ ਵਿੱਚ ਜਿਹੜੀ ਇਹ ਕਾਰਵਾਈ ਹੋਈ ਔਰ ਉਸ ਤੋਂ ਬਾਅਦ ਜਵਾਬੀ ਹਮਲਾ ਜਿਹੜਾ ਕੀਤਾ ਗਿਆ ਭਾਰਤ ਸਰਕਾਰ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ?
ਭਾਈ ਮਾੜਾ ਹੀ ਹੋਇਆ ਬਹੁਤ ਜ਼ਿਆਦਾ, ਵੈਸੇ ਤਾਂ ਬਹੁਤ ਮਾੜਾ ਹੋਇਆ ਆ। ਹੁਣ ਇਹ ਆਪਣੀ ਗੌਰਮੈਂਟ ਜਵਾਬ ਦੇਊਗੀ ਉਹਨਾਂ ਨੂੰ ਹੁਣ ਮੂੰਹ ਤੋੜ।
ਨਹੀਂ, ਜਿਹੜੀ ਇਹ ਰਾਤ ਇਹ ਸਟ੍ਰਾਈਕ ਹੋਈ ਆ ਪਾਕਿਸਤਾਨ ਦੇ ਵਿੱਚ ਜਿਹੜੇ 9 ਟਿਕਾਣਿਆਂ ਦੇ ਉੱਪਰ ਅੱਤਵਾਦੀਆਂ ਦੇ।
ਨਹੀਂ, ਉਹ ਤਾਂ ਸਾਨੂੰ ਰਸਤੇ 'ਚ ਹੀ ਪਤਾ ਲੱਗਾ, ਹੁਣ ਸਾਨੂੰ ਫੋਨ ਆਇਆ ਸੀ, ਹੁਣ ਰਸਤੇ 'ਚ ਪਤਾ ਲੱਗਾ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਭਾਜੀ ਉਹਦੇ ਬਾਰੇ।
ਤਾਂ ਦੇਖ ਸਕਦੇ ਹੋ ਤੁਸੀਂ ਪਿੱਛੇ ਜਿਹੜਾ ਹੈਗਾ ਲੋਕਾਂ ਨੇ ਜਾਣਾ ਹੁੰਦਾ, ਕਿਉਂਕਿ ਕੋਈ ਕਿਤੋਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੰਗਲੈਂਡ ਤੋਂ ਬਹੁਤ ਸਾਰੇ ਆਉਂਦੇ ਨੇ, ਇੰਗਲੈਂਡ ਬਹੁਤ ਸਾਰੇ ਜਾਂਦੇ ਆ। ਤਾਂ ਇੱਕ ਹੋਰ ਦੇਖ ਸਕਦੇ ਹੋ ਤੁਸੀਂ ਪਰਿਵਾਰ ਆਇਆ, ਇਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਜੇ ਇਹ ਗੱਲਬਾਤ ਜਿਹੜਾ ਕਰਨਗੇ ਤਾਂ, ਕਿਉਂਕਿ ਸਾਡੇ ਗੱਲਬਾਤ ਕਰਨ ਦਾ ਮਕਸਦ ਇਹੀ ਹੈ ਕਿ ਲੋਕ ਤੰਗ ਨਾ ਹੋਣ, ਲੋਕ ਹਰਾਸ ਨਾ ਹੋਣ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਤਾਂ ਮੁਲਾਜ਼ਮ ਵੀ ਖੜ੍ਹੇ, ਉਹਨਾਂ ਨਾਲ ਵੀ 2 ਮਿੰਟ ਗੱਲਬਾਤ ਕਰਾਂਗੇ ਕਿ ਆਖਰਕਾਰ ਕਿੰਨੇ ਕੁ ਜ਼ਿਆਦਾ ਸਿਕਿਉਰਿਟੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਡਿਪਲੋਏ ਕੀਤੀ ਗਈ ਹੈ। ਔਰ ਇਸ ਤੋਂ ਬਾਅਦ ਜਿਹੜਾ ਹੈਗਾ ਲਗਾਤਾਰ ਤੁਹਾਨੂੰ pro Punjab TV ਤੇ ਅਸੀਂ ਅਪਡੇਟ ਦਿੰਦੇ ਰਹਾਂਗੇ, ਜੋ ਜੋ ਮਸਲਾ ਬਣੂਗਾ, ਜੋ ਜੋ ਇੱਥੇ ਮਾਹੌਲ ਬਣੂਗਾ। ਔਰ ਲੋਕ ਖਾਸ ਤੌਰ ਤੇ ਇੱਕ ਗੱਲ ਹੈ ਕਿ ਲੋਕ ਸਾਰੇ ਜਿਹੜੇ ਨੇ ਉਹ ਸਰਕਾਰ ਦੇ ਨਾਲ ਨੇ। ਉਹ ਸਾਰੇ ਲੋਕ ਇੱਕੋ ਗੱਲ ਕਹਿ ਰਹੇ ਨੇ ਕਿ ਜੋ ਕੁਝ ਕੀਤਾ ਸਰਕਾਰ ਨੇ ਉਹ ਬਹੁਤ ਵਧੀਆ ਕੀਤਾ। ਜਿਨ੍ਹਾਂ ਜਿਨ੍ਹਾਂ ਨਾਲ ਗੱਲਬਾਤ ਕੀਤੀ ਤਾਂ ਸਾਰਿਆਂ ਨੇ ਇਹੀ ਗੱਲ ਕਹੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਜਿਹੜਾ ਸਾਡੇ ਤੇ ਹਮਲਾ ਕੀਤਾ ਸੀ ਔਰ ਅਸੀਂ ਜਦੋਂ ਜਵਾਬੀ ਕਾਰਵਾਈ ਕੀਤੀ, ਲੋਕ ਕਹਿੰਦੇ ਕਿ ਅਸੀਂ ਬੜੇ ਖੁਸ਼ ਹਾਂ। ਤਾਂ ਪਿੱਛੇ ਵੀ ਇੱਕ ਪਰਿਵਾਰਕ ਮੈਂਬਰ ਆਏ ਨੇ ਕੁਛ ਕੁ, ਉਹਨਾਂ ਨਾਲ ਵੀ ਮੈਂ ਕਹੂੰਗਾ ਕਿ ਕੋਸ਼ਿਸ਼ ਕਰ ਲਈਏ ਜੇ 2 ਮਿੰਟ ਗੱਲਬਾਤ ਉਹਨਾਂ ਨਾਲ ਹੋ ਸਕੇ ਤਾਂ। ਕਿੱਥੋਂ ਆਏ ਹੋ ਬਾਈ ਜੀ ਤੁਸੀਂ?
ਅਸੀਂ ਭਾਜੀ ਮੁਹਾਲੀ ਤੋਂ ਆਏ ਹਾਂ।
ਕਿੱਥੇ ਜਾਣਾ ਸੀ?
ਅਸੀਂ ਆਸਟ੍ਰੇਲੀਆ ਜਾਣਾ ਸੀਗਾ ਜੀ।
ਅੱਛਾ, ਤੁਸੀਂ ਮੰਨ ਲਓ ਤੁਹਾਨੂੰ ਰਸਤੇ 'ਚ ਖਬਰ ਵਗੈਰਾ ਤੁਸੀਂ ਸੁਣਦੇ ਆ ਰਹੇ ਹੋਵੋਗੇ, ਪਤਾ ਲੱਗਿਆ ਨਹੀਂ ਫਿਰ?
ਨਹੀਂ, ਸਾਨੂੰ ਪਤਾ ਨਹੀਂ ਲੱਗਿਆ ਜੀ। ਅਸੀਂ ਸਵੇਰੇ ਜਲਦੀ ਨਿਕਲੇ ਸੀਗੇ ਅਤੇ ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਕਹਿ ਰਹੇ ਸੀਗੇ ਕਿ Airport ਕਲੋਜ਼ ਹੈਗੇ ਆ, ਅਤੇ ਅਸੀਂ ਤਾਂ ਆਏ ਸੀ ਕਿ ਸ਼ਾਇਦ ਫਲਾਈਟ ਡਿਲੇ ਨਾ ਹੋਏ ਥੋੜ੍ਹੀ ਬਹੁਤ।
ਅੱਛਾ ਜੀ। ਕੀ ਕਹਿ ਰਹੇ ਨੇ ਫਿਰ ਹੁਣ?
ਹੁਣ ਤਾਂ ਇੱਥੇ ਆਏ ਆ, ਤੁਹਾਡੇ ਸਾਹਮਣੇ ਹੀ ਇਹ ਰਿਟਰਨ ਕਰ ਰਹੇ ਹੈਗੇ ਆ, ਕਹਿੰਦੇ ਜੀ ਅਗਲੇ ਹੁਕਮ ਤੱਕ ਫਲਾਈਟ
ਰੱਦ ਹੋ ਗਈਆਂ ਕਿਉਂਕਿ ਜੋ ਪੂਰਾ ਮਾਹੌਲ ਬਣਿਆ ਹੈ ਨਾ ਦੇਸ਼ ਦੇ ਵਿੱਚ। ਅੱਛਾ, ਇੱਕ ਬਾਈ ਜੀ, ਜਿਹੜਾ ਇਹ ਸਟ੍ਰਾਈਕ ਕੀਤੀ ਗਈ ਹੈ ਪਾਕਿਸਤਾਨ ਦੇ ਉੱਪਰ, ਕਿਉਂਕਿ ਪਹਿਲਾਂ ਟੂਰਿਸਟਾਂ ਨੂੰ ਜਿਸ ਹਿਸਾਬ ਦੇ ਨਾਲ ਮਾਰਿਆ ਗਿਆ ਪਹਿਲਗਾਮ ਦੇ ਵਿੱਚ, ਤਾਂ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਜਿਹੜੇ ਕੋਈ ਵੀ ਬੰਦਾ ਚਾਹੇ ਇੱਧਰ ਦਾ ਚਾਹੇ ਉੱਧਰ ਦਾ, ਕੋਈ ਨਜਾਇਜ਼ ਕਿਸੇ ਨੂੰ ਮਾਰਿਆ ਜਾਂਦਾ ਤਾਂ ਉਹ ਤਾਂ ਗਲਤ ਗੱਲ ਹੈ ਜੀ।
ਜਿਵੇਂ ਟੂਰਿਸਟਾਂ ਨੂੰ ਉੱਥੇ ਮਾਰਿਆ ਪਹਿਲਗਾਮ ਦੇ ਵਿੱਚ ਕਸ਼ਮੀਰ 'ਚ,
ਬਹੁਤ ਗਲਤ ਗੱਲ ਹੈ ਜੀ ਇਹ ਤਾਂ।
ਤੇ ਹੁਣ ਤੁਸੀਂ ਫਿਰ ਡਿਲੇ ਕਰਾਓਗੇ ਫਲਾਈਟ ਆਪਦੀ?
ਅਸੀਂ ਹੁਣ ਦੇਖਦੇ ਹਾਂ, ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਬਾਕੀ ਜਿੱਦਾਂ ਬਾਬੇ ਦਾ ਹੁਕਮ ਹੋਏਗਾ ਤਾਂ ਕਰਾਂਗੇ।
ਤਾਂ ਲੋਕ ਲਗਾਤਾਰ ਆ ਰਹੇ ਨੇ, ਪਿੱਛੇ ਦੇਖੋ ਤੁਸੀਂ, ਆਹ ਲੋਕ ਹੋਰ ਆਏ ਨੇ, ਪਰਿਵਾਰ ਆਇਆ ਇੱਕ, ਇਹਨਾਂ ਨਾਲ ਵੀ ਕੋਸ਼ਿਸ਼ ਜ਼ਰੂਰ ਕਰ ਲੈਂਦੇ ਹਾਂ ਗੱਲਬਾਤ 2 ਮਿੰਟ ਕਰਨ ਦੀ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਇਹ ਆਏ ਤਰਨ ਤਾਰਨ ਜ਼ਿਲ੍ਹੇ 'ਚੋਂ।
ਕਿੱਥੇ ਜਾਣਾ ਸੀ ਤੁਸੀਂ?
Airport ਤੇ।
Airport.
ਹਾਂਜੀ।
ਅੱਛਾ, ਹੁਣ ਫਲਾਈਟ ਫਿਰ ਕੈਂਸਲ ਹੋ ਗਈਆਂ ਨੇ?
ਹਾਂਜੀ ਜੀ ਸਰ, ਪਤਾ ਨਹੀਂ ਸਾਨੂੰ।
ਫਲਾਈਟਾਂ ਰੱਦ ਹੋ ਗਈਆਂ ਨੇ ਕਿਉਂਕਿ ਕੁਝ ਕੁ ਲੋਕਾਂ ਨੂੰ ਪਤਾ ਨਹੀਂ, ਕੁਝ ਕੁ ਲੋਕ ਜਿਹੜੇ ਨੇ ਇੱਥੋਂ ਜਦੋਂ ਪਤਾ ਲੱਗਦਾ ਤਾਂ ਵਾਪਸ ਫਿਰ ਯੂ ਟਰਨ ਲੈ ਰਹੇ ਨੇ, ਕਿਉਂਕਿ ਲੋਕ ਸਵੇਰੇ ਚੱਲੇ ਹੁੰਦੇ ਨੇ। ਜੋ ਜੋ ਵੀ Airport ਤੇ ਆਉਣਾ ਹੁੰਦਾ, ਕੋਈ 4 ਘੰਟਿਆਂ ਦੀ ਸਫ਼ਰ ਹੁੰਦਾ, ਕਿਸੇ ਦਾ 5 ਘੰਟਿਆਂ ਹੁੰਦਾ। ਤਾਂ ਲਗਾਤਾਰ ਹਰੇਕ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਜੁੜੇ ਰਹੋ ਤੁਸੀਂ pro Punjab TV ਨਾਲ ਤੇ ਇਸ ਖਬਰ ਨੂੰ, ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਘਰਾਂ ਤੋਂ ਚੱਲਣਗੇ, ਬਹੁਤ ਸਾਰੇ ਲੋਕ ਫਲਾਈਟਾਂ ਤੇ ਜਾਣਾ ਹੈ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਨਾਲ ਨਾਲ ਮਿਲਦੀ ਰਹੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।